ਦੂਰ ਕਿਉਂ ਜਾਓ, ਇੱਥੇ ਬੰਬੇ 'ਚ ਹੀ ਥੋੜੇ ਦਿਨ ਪਹਿਲੇ ਹੀ ਹਾਦਸਾ ਹੋਇਆ। ਭਾਈ ਜੋਗਾ ਸਿੰਘ ਗੁਰਦੁਆਰੇ ਮੈਂ ਕਥਾ ਕਰ ਰਿਹਾ ਸੀ, ਇਹ ਸਾਰੇ ਰਾਗੀ ਸਿੰਘ ਮੇਰੇ ਕੋਲ ਬੈਠੇ ਜੋ ਤਿੰਨ ਚਾਰ ਜਥੇ ਗਏ। ਰੋਂਦੀ ਹੋਈ ਇੱਕ ਬੀਬੀ ਆਈ, ਐ ਮਨਜੀਤ ਕੌਰ ਲੈ ਕੇ ਆਈ ਜੋ ਤੁਹਾਨੂੰ ਕਥਾ ਸੁਣਾ ਕੇ ਗਈ। ਉਹ ਕਹਿਣ ਲੱਗੀ, ਗਿਆਨੀ ਜੀ, ਮੇਰਾ ਤੇ ਘਰ ਦੇ ਚ ਰਹਿਣਾ ਔਖਾ ਹੋ ਗਿਆ, ਪਤੀ ਕਹਿੰਦਾ ਭੂਤਣੀ ਹੈ, ਸੱਸ ਵੀ ਕਹਿੰਦੀ ਹੈ ਭੂਤਣੀ ਹੈ, ਬੱਚੇ ਵੀ ਡਰ ਗਏ ਨੇ। ਮੈਂ ਕਿਹਾ ਕਿਉਂ? ਕਿਧਰੇ ਜ਼ਮੀਨ ਤੋਂ ਉੱਚੀ ਉੱਠ ਗਈ ਸੀ ਦੋ ਚਾਰ ਫੁੱਟ, ਜਪਦਿਆਂ ਜਪਦਿਆਂ ਟਿਕਾਓ ਹੋ ਗਿਆ, ਜ਼ਮੀਨ ਦੀ ਗ੍ਰੈਵਿਟੇਸ਼ਨ ਘਟ ਜਾਂਦੀ ਹੈ। ਜੈਸੇ ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ ਹੈ, ਜ਼ਮੀਨ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ ਆਉਂਦਾ ਹੈ। ਜ਼ਮੀਨ ਮਨ ਨੂੰ ਵੀ ਥੱਲੇ ਖਿੱਚਦੀ ਹੈ। ਅਗਰ ਸੋਨੇ ਨੇ, ਧਨ ਨੇ।